ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਆ? ਲਓ ਜੀ, ਆਪਾਂ ਇੱਕ ਖੇਡਣ ਲੱਗੇ ਆ ਆਪਣੀਆਂ ਬੀਬੀਆਂ ਦੇ ਨਾਲ ਗੇਮ। ਆਹ ਡੱਬੇ ਵਿੱਚ ਲਿਆਂਦੀਆਂ ਆਪਾਂ ਟੌਫੀਆਂ। ਇਹਦੇ ਵਿੱਚ ਕੱਲੀ ਕੱਲੀ ਬੀਬੀ ਨੇ ਜਿੱਦਾਂ ਹੱਥ ਪਾਉਣਾ ਆ ਤੇ ਜਿੰਨੀਆਂ ਟੌਫੀਆਂ ਹੱਥ ਵਿੱਚੋਂ ਨਿਕਲ ਆਈਆਂ, ਜੇ ਮੰਨ ਲਓ ਇਹਨਾਂ ਨੇ ਦੱਸ ਦਿੱਤਾ ਵੀ ਇਹ ਸਹੀ ਇੰਨੀ ਗਿਣਤੀ ਆ ਜਿੰਨੀ ਉਹਨਾਂ ਨੇ ਦੱਸੀ ਵੀ ਕਿੰਨੀਆਂ ਹੱਥ ਵਿੱਚ, ਤੇ ਆਪਾਂ ਇਹਨਾਂ ਨੂੰ ਇਨਾਮ ਦੇਣਾ ਆ 500 ਰੁਪਈਆ। ਤੇ ਆਪਣੀਆਂ ਮਾਵਾਂ ਭੈਣਾਂ ਆਈਆਂ ਸਾਰੀਆਂ, ਤੇ ਤਾਂ ਕਰਕੇ ਆ ਜਾਓ, ਤੁਹਾਨੂੰ ਵੀ ਇੱਕ ਗੇਮ ਦਿਖਾਲਦੇ ਆ। ਹਾਂਜੀ ਦੱਸੋ ਜੀ। ਲਓ ਜੀ, ਪਹਿਲਾਂ ਕਿਹਨੇ ਕਰਨਾ?
ਕਰੋ ਜੱਸੀ।
ਹੈਂ? ਜੱਸੀ ਕਰੂਗੀ? ਚੱਲ ਆ ਜਾ। ਇਹ ਲਓ ਜੀ, ਆ ਜੱਸੀ ਭੈਣ ਆ ਆਪਣੀ, ਇਹ ਪਹਿਲਾਂ ਆਪਣਾ ਕਰੂਗੀ ਸਿਸਟਮ ਵੀ ਕੀ ਹਿਸਾਬ ਕਿਤਾਬ ਹੈ। ਇਹ ਬਸ ਇੱਕ ਦੱਸ ਕਿੰਨੀਆਂ ਹੋ ਗਈਆਂ? ਕਿੰਨੀਆਂ ਹੋ ਗਈਆਂ?
ਇਹ ਹੋਣੀਆਂ 15।
15?
ਨਹੀਂ ਤਾਂ 12।
ਨਹੀਂ, ਇੱਕ ਦੱਸ।
12, 12।
ਹੈਂ?
12।
12? ਚੱਲ ਗਿਣ।
ਚੱਲ ਜੱਸੀ ਰੱਖ।
ਰੱਖ ਗਿਣ। ਲਓ ਜੀ, ਕਹਿੰਦੀ 12 ਟੌਫੀਆਂ ਆ, ਗਿਣੋ ਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10,
11, 12। ਵੱਧ ਗਈਆਂ, ਵੱਧ ਗਈਆਂ, ਵੱਧ ਗਈਆਂ, ਵੱਧ ਗਈਆਂ। ਇਹ 'ਚ ਪਾ, ਇਹ 'ਚ ਪਾ ਦੇ।
ਇਹ ਮੁੱਠ ਤਾਂ ਨਹੀਂ ਰੁਕਿਆ।
ਤੂੰ 500 ਰੁਪਈਆ, ਜੱਸੀ ਭੈਣ ਆਪਣੀ ਹਾਰ ਗਈ ਆ 500 ਰੁਪਈਆ। ਹੁਣ ਵਾਰੀ ਆਉਣੀ ਆ ਸਾਡੀ ਮਾਤਾ ਦੀ। ਆ ਲੈ ਵੀ ਚਾਚੀ, ਮਾਰ ਵਿੱਚ ਹੱਥ।
ਚਲ ਪਾਈ ਰੱਖਣਾ ਆਪਾਂ ਕੋਈ। ਅੱਛਾ, ਜ਼ਿਆਦੀਆਂ ਨਹੀਂ ਹੋਣੀਆਂ ਫੇਰ ਨਾ।
ਆਹੋ, ਤੂੰ ਕੱਢ ਜਿੰਨੀਆਂ ਕੱਢਣੀਆਂ।
ਮੇਰੀਆਂ ਤਾਂ 20, 25 ਸੀ, ਪਹਿਲੀਆਂ ਸਹੀ ਸੀ। ਚੱਲ ਕੋਈ ਨਹੀਂ।
ਤੇ ਹੋਰ ਆਖਣਾ ਦੇਖਣੀਆਂ ਨਹੀਂ।
ਨਾ, ਨਾ ਭਰਾ।
ਕਿੰਨੀਆਂ ਦੱਸ ਏਦਾਂ।
ਨਾ ਭਰਾਵਾ।
ਦੱਸ ਕਿੰਨੀਆਂ?
ਮੈਂ ਨਹੀਂ ਦੇਖਦੀ, ਉਹ ਦੁਬਾਰਾ ਕੱਢ ਲੈ।
ਨਹੀਂ, ਤੂੰ ਦੱਸ, ਗਿਣ, ਗਿਣ ਕਿੰਨੀਆਂ। ਦੱਸ, ਗੈਸ ਲਾ ਕਿੰਨੀਆਂ ਹੋ ਗਈਆਂ?
12।
12? ਚੱਲ ਜੀ, ਰੱਖ ਲਓ ਜੀ।
12 ਤੇ ਅੜ ਗਈ।
ਇਹ ਆਹ ਦੇਖੋ ਜੀ, 2, 3, 4, 5, 6, 7, 8 ਤੇ 9, 10 ਟੌਫੀਆਂ ਨਿਕਲੀਆਂ। ਲਓ ਜੀ, ਦੋ ਘਟ ਗਈਆਂ ਇਹਦੀਆਂ। ਜੇ ਦੋ ਹੋਰ ਵੱਧ ਹੁੰਦੀਆਂ ਤੇ ਆਪਾਂ ਇਹਨਾਂ ਨੂੰ 500 ਰੁਪਈਆ ਇਹਨਾਂ ਨੇ ਜਿੱਤ ਲੈਣਾ ਸੀ। ਲਓ ਜੀ, ਆਪਣੀ ਦੂਜੀ ਚਾਚੀ ਆ ਗਈ। ਆ ਜਾ ਵੀ ਚਾਚੀ, ਚੱਕ। ਉਹ ਮੁੱਠ ਭਰ, ਮੁੱਠ, ਮੁੱਠ ਭਰਨੀ ਆ। ਹਾਂ, ਬਸ ਕਿੰਨੀਆਂ ਹੋ ਗਈਆਂ? ਕਿੰਨੀਆਂ ਹੋ ਗਈਆਂ?
ਹੈਗੀਆਂ ਵਾ 10 ਕੁ ਤਾਂ ਹੈਗੀਆਂ ਹੀ ਆ।
ਕਿੰਨੀਆਂ?
10।
ਚੱਲ, ਲਓ ਜੀ, ਇਹਨਾਂ ਨੇ ਕਹਿ ਤਾ 10, ਆਪਾਂ ਗਿਣ ਲੈਂਦੇ ਹੁਣ। 2, 3, 4, 5, 6, 7, 8, 9, 10, 12 ਜੀ। ਲਓ, ਦੋ ਟੌਫੀਆਂ ਇਹਨਾਂ ਦੀਆਂ ਵੱਧ ਗਈਆਂ ਵਿਚਾਰੀਆਂ ਦੀਆਂ। ਹੈਂ? ਬਾਅਦ ਚ ਆਪਾਂ ਤੁਹਾਨੂੰ ਟੌਫੀਆਂ ਦੇ ਦੇਵਾਂਗੇ, ਕੋਈ ਨਾ। ਆ ਜਾ ਬਈ, ਸਾਡਾ ਹੁਣ ਮੇਨ ਬੰਦਾ ਆ ਗਿਆ, ਮੇਨ ਐਕਸਪਰਟ ਆ ਪੂਰਾ। ਦੇਖੀਏ ਇਹਦੇ ਬਾਰੇ ਇੱਕ ਵਾਰੀ ਮਾੜਾ ਜਿਹਾ ਹਿਲਾ ਲਵਾਂ। ਇਹ ਐਕਸਪਰਟ ਬੰਦਾ। ਲਓ ਜੀ, ਪਾਓ ਹੱਥ ਬੀਬੀ। ਫੁੱਲ ਭਰ, ਫੁੱਲ, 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 ਫੁੱਲ। ਇਹ ਨਹੀਂ, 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 ਘੱਟ ਆ, ਨਹੀਂ, ਫੁੱਲ ਏਦਾਂ ਨਹੀਂ, ਪੂਰਾ ਹੱਥ ਫੁੱਲ ਭਰ, ਫੁੱਲ ਐਨ। ਆਹੋ, ਏਦਾਂ। ਚੱਲ, ਕਿੰਨੀਆਂ ਹੋ ਗਈਆਂ?
10 ਕੁ ਹੀ ਹੋਣੀਆਂ।
10। ਇਹ 2, 3, 4, 5, 6, 7, 8, 9। ਓਹੋ, ਇੱਕ ਘਟ ਗਈ। ਓ ਬਾਬਾ, ਇੱਕ ਘਟ ਗਈ। ਉਹ ਤੇਰਾ 500 ਰੁਪਈਆ ਕਮਾ ਲੈਣ ਲੱਗੀ ਸੀ ਮੈਂ 500 ਰੁਪਈਆ। ਲਓ ਜੀ, ਹੁਣ ਸਾਡੀ ਵਾਰੀ ਹੈਗੀ ਆ ਇਹਨਾਂ ਦੀ। ਆ ਚੱਕ ਜੀ। ਪਾ, ਪੂਰਾ ਫੁੱਲ ਭਰਨੀ ਆ, ਮੁੱਠ ਫੁੱਲ।
ਇੱਕ ਹੋਰ ਹੁੰਦੀ ਤਾਂ।
ਤੇ ਕਿੰਨੀਆਂ ਹੋ ਗਈਆਂ? ਦੇਖਣੀਆਂ ਨਹੀਂ?
ਉਹ ਏਦਾਂ ਕਿਹੜਾ ਗਿਣ
ਮੈਂ ਤੂੰ ਦੱਸ ਨਾ, ਗੈਸ ਕਰ।
ਕਿੰਨੀਆਂ?
15।
15, ਚਲੋ ਜੀ, ਲੈ ਵੀ। 2, 3, 4, 5, 6, 7, 8, 9, 10, 11, 12, 13। ਉਹ ਇੱਕ ਤੁਹਾਡੀ ਘਟ ਗਈ। ਹਾਏ।
ਇੱਕ ਘਟ ਗਈ, 500 ਮੇਰੀ ਮੁੱਠ ਨਿੱਕੀ ਜਿਹੀ ਟੱਪ ਜਾਂਦੀ ਭਾਬੀ ਆ।
ਲਓ ਜੀ, ਹੁਣ 500 ਰੁਪਈਆ ਆਪਾਂ ਦੇਣਾ ਸੀਗਾ। ਆਪਾਂ ਜਿੱਦਾਂ ਏਦਾਂ ਕੋਈ ਇਹਨਾਂ ਦੇ ਨਾਲ ਫੇਕ ਨਹੀਂ ਕਰਨੇ ਹੈਗੇ। ਆਹ ਦੇਖੋ, ਆਪਾਂ 500 ਰੁਪਈਆ ਲੈ ਕੇ ਆਂਦਾ ਸੀ ਇਹਨਾਂ ਲਈ। ਆਹ ਦੇਖੋ 500 ਦਾ ਨੋਟ, ਪਰ ਇਹ 500 ਰੁਪਈਆ ਹਾਰ ਗਈਆਂ ਸਾਰੀਆਂ ਜਾਣੀਆਂ। ਤੇ ਇਦੂੰ ਬਾਅਦ ਆਪਾਂ ਫੇਰ ਦੁਬਾਰਾ ਕਿਸੇ ਵੇਲੇ ਇਹਨਾਂ ਦੇ ਨਾਲ ਗੇਮ ਖੇਡਾਂਗੇ ਇੱਕ ਦੋ ਦਿਨਾਂ ਤੱਕ ਕੋਈ ਹੋਰ, ਤੇ ਉਹਦੇ ਵਿੱਚ ਆਪਾਂ ਇਨਾਮ ਰੱਖਣਾ 1000 ਰੁਪਈਆ, ਠੀਕ ਆ? ਤੇ ਹੁਣ ਇਹ ਵਿਚਾਰੀਆਂ ਗੁੱਸੇ ਨਾ ਹੋਣ, ਇਹਨਾਂ ਨੂੰ ਆਪਾਂ ਦੋ ਦੋ ਟੌਫੀਆਂ ਉੱਦਾਂ ਦੇ ਦੇਣੀਆਂ।
ਰੱਖ ਲਾ।
ਲਓ ਜੀ, ਇਹ ਗੇਮ ਹਾਰ ਗਏ। ਹਰੀਆਂ ਇੱਕ ਇੱਕ ਤੋਂ, ਗੈਸ ਪੂਰਾ ਯਾਰ ਫੁੱਲ ਲਾਇਆ ਉਦਾਂ। ਹਾਂ, ਹਰੀਆਂ ਇੱਕ ਇੱਕ ਤੋਂ ਹੀ ਆ, ਇੱਕ ਇੱਕ ਦੋ ਦੋ ਤੋਂ, ਪਰ ਚਲੋ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਸਾਡੀ ਗੇਮ ਤਾਂ ਲਾਈਕ ਕਰਿਓ ਤੇ ਵਧੀਆ ਜਿਹਾ ਕਮੈਂਟ ਕਰਿਓ ਅਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਆਂ ਇਦੂੰ ਬਾਅਦ ਇੱਕ ਹੋਰ ਟੌਪ ਦੀ ਵੀਡੀਓ ਨਾਲ। ਧੰਨਵਾਦ ਜੀ ਸਾਰਿਆਂ ਦਾ। ਲਓ ਜੀ, ਸੋ ਗੇਮ ਖੇਡ ਕੇ ਆਏ ਆ, ਕੋਈ ਬੀਬੀ ਨਹੀਂ ਜਿੱਤ ਸਕੀ ਹੈਗੀ, ਤਾਂ ਇਦਾਂ ਹੀ ਆਪਾਂ ਬਾਅਦ ਵਿੱਚ ਵੀ ਇੱਕ ਦੋ ਦਿਨਾਂ ਤੱਕ ਹੋਰ ਕੋਈ ਗੇਮ ਖਿਡਾਵਾਂਗੇ। ਬਾਕੀ ਦੇਖਦੇ ਆਂ ਕਿਹਦੀ ਕਿਸਮਤ ਚਮਕਦੀ ਆ, ਠੀਕ ਹੈ ਜੀ। ਬਾਕੀ ਧੰਨਵਾਦ ਸਾਰਿਆਂ ਦਾ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡਾ ਸਾਥ ਦਿਓ। ਤੇ ਅਸੀਂ ਇਦਾਂ ਹੀ ਜਿੱਦਾਂ ਹੁਣ 500-500 ਰੁਪਈਆ ਲਾਉਂਦੇ ਆ, ਇਦਾਂ ਹੀ ਅਸੀਂ ਵੱਧ ਤੋਂ ਵੱਧ ਹਜ਼ਾਰਾਂ ਰੁਪਈਏ ਵੀ ਲਾਇਆ ਕਰਨੇ ਆ, ਤਾਂ ਜੋ ਕਿਸੇ ਸਾਡੇ ਵਰਗੇ ਬੰਦੇ ਦਾ ਕਿਸੇ ਨੂੰ ਯਾਨੀ ਕਿ ਇੱਦਾਂ ਪੈਸਿਆਂ ਦੀ ਮਦਦ ਹੋ ਸਕੇ। ਇੱਕ ਕਿਸਮ ਦੀ ਇਹ ਪੈਸਿਆਂ ਦੀ ਮਦਦ ਕਰਨ ਲਈ ਇਹ ਗੇਮ ਆਪਾਂ ਚਲਾਈ ਆ, ਠੀਕ ਆ ਜੀ। ਬਾਕੀ ਜੇ ਕੋਈ ਚਾਹੁੰਦਾ ਹੋਵੇ ਵੀ ਗੇਮ ਖੇਡਣੀ ਆ ਤੇ ਸਾਨੂੰ ਮੈਸੇਜ ਕਰ ਦਿਓ ਅਤੇ ਆਪਣਾ ਲਾਗੇ ਛਾਗੇ ਹੋਵੇ ਟਿਕਾਣਾ ਦੱਸ ਦਿਓ, ਤਾਂ ਅਸੀਂ ਉੱਥੇ ਪਹੁੰਚ ਜਾਵਾਂਗੇ, ਤਾਂ ਫੇਰ ਆਪਾਂ ਇਨਾਮ ਇੱਦੂੰ ਵੱਡਾ ਰੱਖਾਂਗੇ। ਧੰਨਵਾਦ ਜੀ ਸਾਰਿਆਂ ਦਾ।